ਸ਼ਕਲ ਤਾਂ ਦਿਖਣੀ ਚਾਹੀਦੀ ਹੈ ਬੰਦੇ ਨੂੰ।
ਲੋ ਜੀ, ਅਸੀਂ ਚੱਲੇ ਹੈਗੇ
ਅੜੀਸਰ ਸਾਹਿਬ ਗੁਰਦੁਆਰਾ ਸਾਹਿਬ।
ਅੜੀਸਰ ਸਾਹਿਬ ਗੁਰਦੁਆਰੇ, ਤੇ ਅੱਜ ਸਾਡਾ ਅਚਾਨਕ ਸਾਡਾ ਉਹ ਬਣ ਗਿਆ।
ਬਾਬਾ ਜੀ ਨੇ ਬੁਲਾ ਲਿਆ, ਬਸ ਬਾਬਾ ਜੀ ਦੀ ਕਿਰਪਾ ਹੋ ਗਈ।
ਹਾਂਜੀ ਹਾਂਜੀ। ਤੇ ਅਸੀਂ ਹੁਣ ਸੋਚਦੇ ਹਾਂ ਵੀ ਮੱਥਾ ਟੇਕ ਕੇ, ਅਸੀਂ ਸੰਡੇ ਨੂੰ ਵੀ ਗਏ ਸੀਗੇ, ਬਹੁਤ ਵਧੀਆ ਲ- ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਵਧੀਆ, ਮਤਲਬ ਵਧੀਆ ਲੱਗਦਾ ਹਨਾ ਵੀ ਸੰਡੇ ਆਪਾਂ ਇੱਕ ਸਾਰਾ ਦਿਨ ਤਾਂ ਆਪਾਂ ਨਹੀਂ ਦੇ ਸਕਦੇ ਪਰਮਾਤਮਾ ਦੇ ਨਾਂ, ਪਰ ਥੋੜਾ ਜਿਹਾ ਵਕਤ ਆਪਾਂ ਨੂੰ ਰੱਬ ਦੇ ਨਾਂ ਜ਼ਰੂਰ, ਰੱਬ ਨੂੰ ਜ਼ਰੂਰ ਦੇਣਾ ਚਾਹੀਦਾ ਹੈਗਾ।
ਲਾਸਟ
ਤੇ ਮੈਨੂੰ ਬਹੁਤ ਵਧੀਆ ਲੱਗਦਾ ਅੜੀਸਰ ਜਾ ਕੇ, ਮਨ ਨੂੰ ਸਕੂਨ ਮਿਲਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਚਲੋ ਜੀ, ਹੁਣ ਅਸੀਂ ਪਹੁੰਚਦੇ ਹਾਂ, ਹਜੇ ਅਸੀਂ ਚੱਲੇ ਹਾਂ, ਗੱਡੀ ਕੱਢੀ ਹੈ ਪਹਿਲਾਂ ਅਸੀਂ ਪੇਕੇ ਘਰ ਤੋਂ ਤੇ ਹੁਣ ਅਸੀਂ ਚੱਲਦੇ ਹਾਂ। ਅਸੀਂ ਇਹ, ਇਹ ਮਤਲਬ ਪਾਰਸ ਦੇ ਪਾਪਾ, ਪਾਰਸ, ਮੈਂ, ਅਸੀਂ ਸਾਰੇ ਜਾ ਰਹੇ ਹੈਗੇ। ਤੇ ਫਿਰ ਚਲੋ ਜੀ, ਤੁਹਾਨੂੰ ਅੱਗੇ ਮਿਲਦੇ ਹਾਂ। ਹੁਣ ਕੀ ਹੋ ਰਿਹਾ ਹੈਗਾ?
Traffic light.
ਲੋ ਜੀ, ਅਸੀਂ ਹੁਣ ਜਾਈ ਜਾਂਦੇ ਹੈਗੇ। ਅੱਜ ਜਾਮ ਵੀ, ਟ੍ਰੈਫਿਕ ਜਾਮ ਵੀ ਘੱਟ ਲੱਗਦਾ ਗਾ ਹਨਾ, ਅੱਗੇ ਤਾਂ ਰੋਡ ਤੇ ਕਾਫੀ ਹੁੰਦਾ ਸੀਗਾ ਟ੍ਰੈਫਿਕ, ਹੁਣ ਨਹੀਂ ਹੈਗਾ ਗਾ। ਤੇ
ਭਰਾਂਗੇ ਕੋਈ ਨਹੀਂ ਫਤਿਹ, ਉੱਥੇ ਪੰਪ ਤੇ ਜਾ ਕੇ ਭਰ ਦੂੰਗਾ ਬੇਟਾ।
ਦੇਖਦੇ ਆਂ ਕੀ ਕਹਿੰਦਾ ਗਾ।
ਇਹ ਕਹਿੰਦਾ ਸਪੋਟੀਫਾਈ ਚਲਾ ਕੇ ਦਿਓ, ਉਹਦੇ 'ਚ ਨੰਬਰ ਭਰਨਾ ਹੈਗਾ, ਹੁਣ ਈਮੇਲ ਆਈਡੀ ਭਰਨੀ ਹੈਗੀ। ਤੇ ਮੈਂ ਆਖਿਆ ਵੀ ਉੱਥੇ ਜਾ ਕੇ ਪੈਟਰੋਲ ਪਵਾਵਾਂਗੇ, ਉੱਥੇ ਭਰ ਦੂੰਗਾ, ਹੁਣ ਚੱਲਦੀ ਗੱਡੀ 'ਚ ਨਹੀਂ ਕਰ ਸਕਦੇ ਆਪਾਂ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਚਲੋ ਜੀ, ਅਸੀਂ ਜਾ ਰਹੇ ਹਾਂਗੇ ਹੁਣ। ਅਸੀਂ ਪੈਟਰੋਲ ਪੰਪ ਤੇ ਜਾ- ਅ, ਪੈਟਰੋਲ ਭਰਵਾਵਾਂਗੇ ਹੁਣ, ਫਿਰ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਕੇ ਤੁਹਾਡੇ ਨੂੰ ਤੋਂ ਮਿਲਦੇ ਆਂਗੇ। ਬਸ ਜੀ, ਅਸੀਂ ਹੁਣ ਜਾਈ ਜਾਂਦੇ ਸੀ, ਸਾਨੂੰ ਇੱਕ ਗੱਡੀ ਬਹੁਤ ਭੈੜੀ ਓਵਰਟੇਕ ਕਰਕੇ ਗਈ ਹੈਗੀ। ਉਹ ਤੁਹਾਨੂੰ ਸਾਹਮਣੇ ਦਿਖ ਰਹੀ ਹੋਊਗੀ, ਉਹ ਸੀਗੀ, ਉਹ ਜਾ ਰਹੀ ਐਮ ਜੀ ਕਾਰ ਸੀਗੀ। ਅਸੀਂ ਕੈਮਰਾ ਸਹੀ ਟਾਈਮ ਤੇ ਔਨ ਨਹੀਂ ਕਰਿਆ ਸੀਗਾ, ਤਾਈ ਤਾਈ ਉਹ ਤਾਈ ਉਹ ਹੋ ਨਹੀਂ ਪਾਇਆ ਸੀਗਾ, ਠੀਕ ਹੈ।
ਪਤਾ ਕੀ ਹੈਗਾ, ਜਦੋਂ ਵੀ ਜਦੋਂ ਵੀ ਡਰਾਈਵਿੰਗ ਕਰਨੀ ਹੈ। ਲੋ ਜੀ, ਅਸੀਂ ਜੂਸ ਬਣਾ ਰਹੇ ਹਾਂ, ਚਾय ਬਣਵਾ ਰਹੇ ਹੈਗੇ ਤੇ ਜੂਸ ਪੀ ਕੇ ਫਿਰ ਅੱਗੇ ਚੱਲਦੇ ਹਾਂ। ਫਤਿਹ ਕੀ ਕਰ ਰਿਹਾ ਹੈ? ਫਤਿਹ ਗੱਡੀ ਡਰਾਈਵਿੰਗ ਕਰੂ ਹੈ, ਜਸਟ ਜੋਕ ਹੈ ਬਈ, ਗੱਡੀ ਡਰਾਈਵ ਨਹੀਂ ਕਰ ਰਿਹਾ ਇਹ, ਇਹਨੂੰ ਸ਼ੌਂਕ ਹੈ ਨਾ।
ਦੇਖ ਲਓ ਜੀ, ਹੁਣ ਆਹ ਦੇਖੋ ਕਿੱਡਾ ਵੱਡਾ ਲੈ ਕੇ ਜਾ ਰਹੇ ਆ ਐਡਾ। ਜੇ ਕਿਸੇ ਦੇ ਉੱਤੇ ਡਿੱਗ ਕੇ ਗੱਡੀ ਗੁੱਡੀ ਦਾ ਪੀਚਰਾ ਨਿਕਲਿਆ ਜੀ, ਐਡੀ ਵੱਡੀ ਫੈਮਿਲੀ ਮਾਰ ਸਕਦੀ ਹੈ ਕਿਸੇ ਦੀ। ਦੇਖ ਸਕਦੇ ਹੋ ਤੁਸੀਂ, ਤੁਸੀਂ ਵੀ ਦੇਖੇ ਹੋਣਗੇ ਬਹੁਤ ਸਾਰੇ ਹਾਈਵੇ ਤੇ ਇਹ ਜੇ। ਚਲੋ, thank you.
ਕਿਵੇਂ ਲੱਗਿਆ ਜੂਸ?
ਟੇਸਟੀ ਆ ਜੂਸ ਤਾਂ ਬਹੁਤ ਵਧੀਆ ਹੈਗਾ, ਪਰ ਥੋੜਾ ਜਿਹਾ ਦਸ ਕੁ ਰੁਪਏ ਕੋਸਟਲੀ ਲਗਾ ਰਹੇ ਹੈਗੇ ਨਾਰਮਲ ਨਾਲੋਂ।
ਹੂੰ
ਚੱਲ ਕੋਈ ਚੱਕਰ ਨਹੀਂ ਹੈਗਾ, ਖਾਣ ਪੀਣ 'ਚ ਕੁਛ ਨਹੀਂ ਹੁੰਦਾ ਹੈਗਾ।
ਹੂੰ ਹੂੰ ਪਹਿਲਾਂ ਹਾਂ
ਇੱਕ ਨੰਬਰ ਹੈ।
ਨੰਬਰ ਖੜਾ ਵੀ ਵਿਚਾਰਾ ਰੋਡ ਤੇ ਆ ਨਾ ਇਹ।
ਉਹ ਬੋਤਲ ਨੂੰ ਕਿਵੇਂ ਟੱਕਰ ਜਾਂਦੇ ਸੀ।
ਆਰਸ, ਤੁਹਾਨੂੰ ਕਿਵੇਂ ਲੱਗਿਆ ਜੂਸ?
ਜੂਸ ਕਿਵੇਂ ਲੱਗਿਆ ਬੇਟਾ?
ਟੇਸਟੀ ਹੈ।
ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਅੱਜ ਰਸ਼ ਇਸ ਟਾਈਮ ਬਹੁਤ ਜ਼ਿਆਦਾ ਘੱਟ ਹੈਗਾ, ਵੈਸੇ ਨਾਰਮਲ ਰਸ਼ ਬਹੁਤ ਹੁੰਦਾ ਹੈਗਾ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਰਾਹੇ ਤੋਂ ਜਸਵੰਤ ਕੌਰ, ਜਿੱਥੇ ਕਿਤੇ ਸਾਡੀ ਆਵਾਜ਼ ਸੁਣਦੀ ਹੈ, ਉਹ ਭਾਈ ਸਾਡੇ ਕੋਲ ਜਨਰੇਸ਼ਨ ਦਾ ਪਹੁੰਚਿਆ।
ਸਾਹਿਬ।
ਬਿਨਦ ਸੰਤੋਖ ਮੰਗਣਾ। ਸਰਬਤ ਸਲਾਹਣ ਭਗਤ ਲੈ ਦਿੱਤੀਆਂ ਸਭ ਪੈਸ ਭੰਡਾਰ ਕਰ ਨਾ ਲੇਤਿਆ ਰਸਨਾ ਲਗਾ ਰੰਗ ਸੇ ਰੰਗ ਰਤਿਆ। ਓਨਾ ਏਕੋ ਨਾਮ ਆਧਾਰੇ ਏਕਾ ਗੁਣ ਪਤਿਆ। ਓਨਾ ਪਿਸੈ ਜਗ ਭੁੰਚੈ ਭੋਗਈ, ਓਨਾ ਪਿਆਰਾ ਰੱਬ ਨਾਮ ਜੋਗਈ। ਜਿਸ ਮਿਲਿਆ ਗੁਰ ਆਪ ਮਸਤਕ ਦਿਸੈ ਭਾਗ। ਸ਼ਲੋਕ ਮਹੱਲਾ ਪੰਜਵਾਂ। ਕਰਨਾ ਕੀ ਤੂੰ ਸੱਚ ਵੈਣ ਸੁਣਾਈ, ਸੋ ਜੋ ਤਉ ਕਰੇ ਉਦਾਹਰਣ। ਸੁੰਦਰ ਬਚਨ ਤੁਮ ਸੋਹਣ ਮੇਲੇ, ਕਰ ਦੰਡ ਮਨ ਸਾਧਾਰਣ। ਗੁਰ ਜਨ ਸੇ ਦੇਵੇ ਵਰਚਾਇਓ, ਦਸ ਦਿਖਾ ਮੈਂ।
ਹਾਂਜੀ ਦੋਸਤੋ, ਅਸੀਂ ਘਰ ਆ ਗਏ ਸੀ। ਐਕਚੁਅਲੀ ਨਾ ਫੋਨ ਦੀ ਬੈਟਰੀ ਡੈੱਡ ਹੋ ਗਈ ਸੀ, ਤਾਂ ਕਰਕੇ ਉੱਥੇ ਅਸੀਂ ਬਲੌਗ ਫਿਰ ਬਾਅਦ ਚ ਕੰਟੀਨਿਊ ਨਹੀਂ ਕਰ ਪਾਏ। ਉੱਥੇ ਬਹੁਤ ਵਧੀਆ ਦਰਸ਼ਨ ਹੋਏ, ਮਨ ਨੂੰ ਸਕੂਨ ਮਿਲਿਆ ਬਹੁਤ। ਉੱਥੇ ਤੁਸੀਂ ਵੀ ਜਾਓ, ਉੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਹੈਗੀਆਂ ਜੀ। ਅਤੇ ਸਾਡੇ ਇਸ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿਓ। ਜੇ ਤੁਸੀਂ ਸਾਨੂੰ ਪਿਆਰ ਦਿਓਗੇ, ਸਾਨੂੰ ਲਾਈਕ ਕਮੈਂਟ ਕਰੋਗੇ, ਤਾਂ ਅੱਗੇ ਵੀ ਤੁਹਾਡੇ ਬਲੌਗ ਅਸੀਂ ਪਾਉਂਦੇ ਰਵਾਂਗੇ। ਤਾਂ ਸਬਸਕ੍ਰਾਈਬ ਵੀ ਕਰੋ, ਤੁਹਾਡੇ ਥੋੜ੍ਹੇ ਜਿਹੇ ਰਹਿੰਦੇ ਹੈਗੇ, ਟੈਨ ਕੇ ਹੋਣ ਵਾਲੇ ਹੈਗੇ। ਤੁਸੀਂ ਜਿਹੜੇ ਵੀਡੀਓ ਇਕੱਲੀ ਵੀਡੀਓ ਦੇਖ ਕੇ ਛੱਡ ਦਿੰਦੇ ਆ, ਪਲੀਜ਼ ਉਹਨਾਂ ਨੂੰ ਵੀ ਰਿਕੁਐਸਟ ਹੈ ਵੀ ਤੁਸੀਂ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਅਤੇ ਸਾਨੂੰ ਵੱਧ ਤੋਂ ਵੱਧ ਪਿਆਰ ਦਿਓ। ਇੱਥੇ ਹੀ ਮੈਂ ਇਹ ਕਹਿ ਕੇ ਬਲੌਗ the and ਕਰਦਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।